ਭਾਜੀ, ਕੀ ਨਾਂ ਜੀ ਆਪਣਾ?
ਰਮਨ ਹੈ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਖਲਵਾੜਾ ਪਿੰਡ ਜੀ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਇੱਕ ਸੱਟਾਂ ਵਗੈਰਾ ਲੱਗੀਆਂ?
ਮਾਮਲਾ ਭਾਜੀ ਕੁਛ ਨਹੀਂ, ਬਸ ਪੈਸਿਆਂ ਦੇ ਲੈਣ ਦੇਣ ਨੂੰ ਪੈਸੇ ਸੀਗੇ, ਉਹਦੀ ਗੱਲਬਾਤ ਕਰਦੇ ਸੀਗੇ ਤੇ ਫਾਦਰ ਸਾਹਿਬ ਵੀ ਸੀਗੇ ਮੇਰੇ, ਤੇ ਉਹ ਜ਼ਿਆਦਾ ਹਾਈਪਰ ਹੋ ਗਏ ਥੋੜ੍ਹੇ ਜਿਹੇ, ਮੈਂ ਵੀ ਅੱਗੇ ਥੋੜ੍ਹਾ ਹਾਈਪਰ ਹੋ ਗਿਆ ਤੇ ਉਹਨਾਂ ਨੇ ਹਮਲਾ ਕੀਤਾ ਜੀ ਚਾਕੂ ਦੇ ਨਾਲ।
ਹੂੰ ਹੂੰ ਕੀ ਨਾਮ ਹੈ ਡੈਡੀ ਦਾ?
ਭੁਪਿੰਦਰ ਪਾਲ ਹੈ ਜੀ।
ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ?
ਹਾਂਜੀ।
ਕਾਰਨ ਕੀ ਹਮਲਾ ਕਰਨ ਦਾ?
ਕਾਰਨ ਉਹੀ ਪੈਸਿਆਂ ਦੀ ਲੈਣ ਦੇਣ ਦੀ ਗੱਲ ਕਰਦੇ ਸੀਗੇ ਤੇ ਤੇ
ਹੂੰ ਨਹੀਂ, ਕਾਹਦੇ ਪੈਸੇ ਸੀਗੇ?
ਪੈਸੇ ਮੈਂ ਬਾਹਰ ਗਿਆ ਸੀਗਾ, ਉਹਦੇ ਪੁੱਛਦਾ ਸੀਗਾ ਜੀ।
ਕਿਹੜੀ ਜਗ੍ਹਾ ਗਏ ਸੀ ਬਾਹਰ?
ਕਤਰ ਦੇ ਵਿੱਚ ਸੀਗਾ ਜੀ।
ਅੱਛਾ ਜੀ, ਤੇ ਆਏ ਕਦੋਂ ਤੁਸੀਂ ਬਾਹਰੋਂ?
ਮੈਨੂੰ ਹੋ ਗਿਆ ਭਾਜੀ ਸਾਲ ਕੁ ਹੋ ਗਿਆ ਜੀ।
ਤੇ ਪੈਸੇ ਦਾ ਤੁਸੀਂ ਹੁਣ ਪੁੱਛਿਆ ਉਹਨਾਂ ਨੂੰ?
ਹਾਂਜੀ, ਨਹੀਂ ਪੁੱਛਦਾ ਪਹਿਲਾਂ ਨਹੀਂ ਸੀਗਾ ਵੀ ਏਦਾਂ ਹੀ ਲਾਰਾ ਲਾਉਂਦੇ ਸੀਗੇ, ਉਹ ਅੱਜ ਕਰਦਾ, ਕੱਲ੍ਹ ਕਰਦਾ, ਮਹੀਨੇ ਦਾ ਕਰਦਾ ਏਦਾਂ ਹੀ।
ਪੈਸੇ ਦਾ? ਕਿੰਨੇ ਕ ਪੈਸੇ ਸੀਗੇ?
ਪੈਸੇ ਭਾਜੀ ਪੰਜ ਕੁ ਲੱਖ ਸੀਗਾ ਜੀ।
ਤੇ ਕੀ ਪੁੱਛਿਆ ਤੁਸੀਂ ਮੁੜ ਕੇ ਆ ਕੇ ਘਰਦਿਆਂ ਨੂੰ?
ਘਰਦਿਆਂ ਨੂੰ ਮੈਂ ਉਹੀ ਕਹਿੰਦਾ ਸੀਗਾ ਵੀ ਮੇਰੇ ਪੈਸੇ ਦੇ ਦੇ, ਮੈਂ ਹੋਰ ਪਾਸੇ ਦੇਖਾਂ ਨਾ, ਬਸ ਉਹੀ ਸੀਗੀ ਗੱਲਬਾਤ, ਹੋਰ ਨਹੀਂ।
ਦਿੱਤੇ ਨਹੀਂ ਪੈਸੇ ਫਿਰ?
ਨਹੀਂ ਭਾਜੀ। ਉਹੀ
ਕੀ ਕਹਿੰਦੇ ਕਿ ਪੈਸੇ ਕਿੱਥੇ ਲੱਗੇ ਪੈਸੇ?
ਪੈਸੇ ਭਾਜੀ ਏਦਾਂ ਹੀ ਬਸ, ਅਸੀਂ ਹੈਗੇ ਭਾਜੀ ਮਾਤੜ ਸਾਥੀ, ਉਹ ਏਦਾਂ ਹੀ ਗਾਹਾਂ ਲੋਕਾਂ ਨੂੰ ਘਰੋਂ ਦੁਕਾਨ ਤੇ ਲਾ ਦਿੱਤੇ, ਉਹਨਾਂ ਨੇ ਦੁਕਾਨ ਪਾਈ ਹੈ, ਵਿਆਜੂ ਦੇਈ ਜਾਂਦੇ ਤਾਂ ਪਿੰਡ ਹੀ ਏਦਾਂ ਹੀ ਬੰਦੇ ਦਾ ਪਤਾ ਲੱਗਦਾ ਜੀ।
ਹਾਂ। ਕਾਹਦੀ ਦੁਕਾਨ ਪਾਈ?
ਉਹਨਾਂ ਨੇ ਪਾਈ ਹੈ, ਫਾਸਟ ਫੂਡ ਦੀ ਹੈ, ਪੈਂਦੀ ਖਲਵਾੜੀ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਚਾਕੂ ਮਾਰਨੇ ਪੈ ਗਏ ਜਿਹੜੇ?
ਗੱਲਬਾਤ ਭਾਜੀ ਮੈਂ ਉਹੀ ਪੁੱਛਿਆ ਵੀ ਮੈਨੂੰ ਤੁਸੀਂ ਇੰਨੇ ਟਾਈਮ ਦੇ ਲਾਰੇ ਲਾਈ ਜਾਂਦੇ ਵੀ ਮੇਰੇ ਪੈਸੇ ਦੇ ਦਿਓ, ਤੇ ਮੈਨੂੰ ਕਿਹਾ ਵੀ ਮੈਂ ਨਹੀਂ ਦੇਣੇ, ਵੀ ਤੂੰ ਕਰ ਲੈ ਕੀ ਕਰਨਾ।
ਹਾਂ। ਅੱਛਾ ਜੀ, ਫੇਰ?
ਠੀਕ ਹੈ, ਏਦਾਂ ਹੀ ਬਸ ਹਾਈਪਰ ਹੋ ਗਏ, ਮੈਂ ਵੀ ਥੋੜਾ ਜਿਹਾ ਹੋਇਆ ਤੇ ਮੇਰੇ ਤੇ ਹਮਲਾ ਕਰ ਦਿੱਤਾ ਜੀ।
ਕਿਹੜਾ ਹਥਿਆਰ ਨਾਲ ਕੀਤਾ ਹਮਲਾ ਭਾਜੀ?
ਚਾਕੂ ਸੀਗਾ ਉਹਨਾਂ ਦੇ ਕੋਲ ਜੀ।
ਚਾਕੂ ਕਿਹੜਾ, ਜਿਹੜਾ ਘਰ ਹੁੰਦਾ ਜਿਹੜਾ ਯੂਜ਼ ਕਰਦੇ ਆਪਾਂ?
ਨਹੀਂ, ਜਿਹੜਾ ਉਹ ਕਟਿੰਗ ਕਰਨ ਵਾਲਾ ਹੁੰਦਾ।
ਅੱਛਾ, ਉਹ ਕਿੱਥੋਂ ਲੈ ਕੇ ਆਏ ਚਾਕੂ, ਬਾਹਰੋਂ ਜਾਂ ਘਰ ਹੀ ਪਿਆ ਸੀ?
ਹਾਂਜੀ। ਨਹੀਂ, ਦੁਕਾਨ ਦੁਕਾਨ ਤੇ ਸੀਗੇ ਜੀ।
ਤੇ ਫਾਸਟ ਫੂਡ ਦੀ ਦੁਕਾਨ ਆ ਤੁਹਾਡੀ?
ਹਾਂਜੀ, ਉਹਨਾਂ ਦੀ, ਹਾਂਜੀ। ਉਹਨਾਂ ਨੇ ਭਾਜੀ
ਤੇ ਦੁਕਾਨ ਤੇ ਮਾਰਿਆ ਕਿ ਘਰੇ ਮਾਰੇ ਤੁਹਾਡੇ ਤੇ?
ਕੋਈ ਕੈਮਰੇ ਲੱਗੇ ਦੁਕਾਨ ਤੇ ਭਾਜੀ?
ਦੁਕਾਨ ਤੇ ਜੀ। ਨਹੀਂ ਭਾਜੀ।
ਤੇ ਹੁਣ ਤੁਸੀਂ ਕਾਰਵਾਈ ਕਰਾ ਰਹੇ ਆਪਣੀ?
ਕਾਰਵਾਈ ਭਾਜੀ ਕਰਦੇ ਪਏ ਆ ਜੀ, ਗੱਲ ਉਹਨਾਂ ਨੂੰ ਕਿਹਾ ਹੈ ਜੀ ਡਾਕਟਰ ਸਾਹਿਬ ਨੂੰ।
ਹਾਂ, ਨਹੀਂ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਹੋਰ ਹੁਣ ਕੀ ਕਰਨਾ ਮੈਂ ਮੈਂ ਤੇ ਬਹੁਤ ਥੱਕ ਗਿਆ ਕਹਿ ਕਹਿ ਕੇ।
ਪੁਲਿਸ ਸ਼ਿਕਾਇਤ ਦਿੱਤੀ ਭਾਜੀ ਤੁਸੀਂ ਜਾਂ ਜੀ ਕਿੱਦਾਂ?
ਉਹ ਸ਼ਿਕਾਇਤ ਭਾਜੀ ਕਰਨੀ ਹੈ ਜੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਆਪਣੀਆਂ?
ਸੱਟਾਂ ਭਾਜੀ ਆ ਪਿੱਛੇ ਲੱਗੀ ਆ, ਢੂਈ ਤੇ ਲੱਗਾ ਚਾਕੂ, ਬਾਂਹ ਤੇ ਲੱਗਾ ਜੀ।
ਇਹ ਇਕੱਲੇ ਤੁਹਾਡੇ ਫਾਦਰ ਇਕੱਲੇ ਤੁਹਾਡੇ ਫਾਦਰ ਨੇ ਮਾਰਿਆ ਜਾਂ ਕੋਈ ਹੋਰ ਸੀ ਉਹਨਾਂ ਦੇ ਨਾਲ?
ਨਹੀਂ, ਫਾਦਰ ਹੀ ਇਕੱਲੇ ਫਾਦਰ ਹੀ ਸੀਗੇ, ਹੋਰ ਨਹੀਂ ਕੋਈ ਸੀਗਾ ਜੀ।
ਤੇ ਤੁਹਾਨੂੰ ਲੈ ਕੇ ਕੌਣ ਆਇਆ ਸਿਵਲ ਹਸਪੀਟਲ?
ਮੈਂ ਭੱਜ ਭੱਜਿਆ ਜੀ ਉੱਥੋਂ, ਭੱਜ ਕੇ ਮੋਟਰਸਾਈਕਲ ਤੇ ਆਇਆ।
ਤੇ ਕਿਹੜੇ ਪਿੰਡ ਦੇ ਆ ਤੁਸੀਂ?
ਖਲਵਾੜਾ।
ਕੀ ਨਾਮ ਆ ਫਾਦਰ ਦਾ?
ਭੁਪਿੰਦਰਪਾਲ ਹੈ ਜੀ।
ਅੰਕਲ, ਕੀ ਨਾਂ ਜੀ ਆਪਣਾ?
ਮੇਰਾ ਨਾਮ ਭੁਪਿੰਦਰ- ਭੁਪਿੰਦਰਪਾਲ ਹੈ ਜੀ।
ਇਹ ਕਿਹੜੇ ਪਿੰਡ ਦੇ ਆ?
ਮੇਰਾ ਪਿੰਡ ਖਲਵਾੜਾ ਹੈ।
ਇੱਕ ਅੰਕਲ, ਤੁਹਾਡਾ ਮੁੰਡਾ ਦਾਖਲ ਹੋਇਆ ਹਸਪੀਟਲ, ਕਹਿੰਦਾ ਮੇਰੇ ਪਿਓ ਨੇ ਚਾਕੂ ਮਾਰੇ ਮੇਰੇ, ਕੀ ਮਾਮਲਾ ਸਾਰਾ?
ਇਹ ਤਾਂ ਮਾਮਲਾ ਇਹ ਹੈ ਜੀ, ਪੈ- ਪੈ- ਪੈਸਿਆਂ ਦਾ ਮਾਮਲਾ। ਮੈਨੂੰ ਕਹਿੰਦਾ ਉਹ ਉਹ ਕਹਿੰਦਾ ਮੈਨੂੰ ਦਸ ਲੱਖ ਰੁਪਈਆ ਦੇ।
ਹੂੰ
ਮੈਂ ਮੈਂ ਕਿਹਾ ਕਿੱਥੋਂ ਦੇ ਦੇਵਾਂ? ਮੈਂ ਕਿਹਾ ਆਪਾਂ ਅਹ, ਅਸੀਂ ਰਿਟਰਨਾਂ ਭਰਾਈਆਂ ਸੀਗੀਆਂ, ਤਾਂ ਵੀ ਚਲੋ ਕੋਈ ਗੱਲ ਨਹੀਂ, ਵੀ ਕੱਲ ਨੂੰ ਆਪਣੇ ਜਿਹੜੇ ਕਾਗਜ਼ ਪੱਤਰ ਆ ਪੂਰੇ ਹੋ ਜਾਣੇ। ਕੱਲ ਨੂੰ ਹੈਗਾ ਸੋਮਵਾਰ, ਵੀ ਬੈਂਕ ਦੇ ਵਿੱਚ ਜਾਵਾਂਗੇ, ਉੱਥੇ ਬੈਂਕ ਦੇ ਵਿੱਚ ਥੋੜਾ ਬਹੁਤਾ ਲੋਨ ਕਰਾ ਲਾਂਗੇ, ਥੋੜੇ ਬਹੁਤੇ ਪੈਸੇ ਕਰ ਲਾਂਗੇ ਕੋ- ਕੋਲੋਂ।
ਹੂੰ ਹੂੰ
ਤਾਂ ਕਹਿੰਦਾ ਨਹੀਂ, ਮੈਨੂੰ ਹੁਣੇ ਚਾਹੀਦੇ। ਤਾਂ ਮੈਂ ਕਿਹਾ ਚੱਲ- ਚਲੋ ਠੀਕ ਆ। ਤਾਂ ਮੈਨੂੰ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਚੱਲ, ਆਪਣੇ ਰੋਟੀ ਲੈ ਕੇ ਆਇਆ ਸੀ, ਉਹ ਰੋਟੀ ਪਈ ਮੇਰੀ।
ਹੂੰ
ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਮੰਨਿਆ ਨਹੀਂ, ਲੱਗ ਪਿਆ ਆਪਣੇ ਬਹਿਸ ਵਸਾਈਆ ਲੱਗ ਪਿਆ ਕਰਨ, ਔਖਾ ਫਿੱਕਾ ਲੱਗ ਪਿਆ, ਗਾਲਾਂ ਵਾਲਾਂ ਲੱਗ ਪਿਆ ਕੱਢਣ।
ਅੱਛਾ ਜੀ।
ਤਾਂ ਮੈਂ ਕਿਹਾ ਤੂੰ ਚੱਲ, ਇਦਾਂ ਦੇ ਕੰਮ ਠੰਡੇ ਕੰਮ ਠੰਡੇ ਦਿਮਾਗ ਨਾਲ ਹੁੰਦੇ।
ਇਹ ਮੰਗਦਾ ਕਾਹਦੇ ਜੀ ਪੈਸੇ?
ਹਾਂਜੀ?
ਮੰਗਦਾ ਕਿਉਂ ਪੈਸੇ?
ਕਹਿੰਦਾ ਮੈਂ ਬਾਹਰ ਬਾਹਰ ਨੂੰ ਲਾਉਣਾ। ਮੈਂ ਕਿਹਾ ਤੇਰੇ ਬਾਹਰ ਨੂੰ ਪੈਸੇ ਅਸੀਂ ਖਰਚਣੇ ਆ, ਹੋਰ ਕਿਸੇ ਨੇ ਬਗਾਨੇ ਨੇ?
ਨਹੀਂ, ਉਹ ਕਹਿੰਦਾ ਪੰਜ ਲੱਖ ਰੁਪਏ ਮੈਂ ਭੇਜਿਆ ਵੀ ਇਹਨਾਂ ਨੂੰ, ਉਹਦਾ ਕੋਈ ਹਿਸਾਬ ਨਹੀਂ ਦਿੰਦੇ ਪਏ, ਬਾਹਰੋਂ ਭੇਜਿਆ ਸੀ ਮੈਂ ਪੰਜ ਲੱਖ।
ਕਾਹਦਾ?
ਬਾਹਰੋਂ ਮੁੰਡੇ ਨੇ ਕੁਵੈਤ ਤੋਂ ਕਹਿੰਦਾ ਭੇਜਿਆ ਸੀ, ਕਤਰ ਤੋਂ ਪਤਾ ਨੀ ਕੁਵੈਤ ਗਿਆ ਸੀ ਮੁੰਡਾ।
ਉਹ ਗਿਆ ਸੀਗਾ ਕਤਰ, ਉਹਨੇ ਇੱਕ ਪੈਸਾ ਵੀ ਨਹੀਂ ਦਿੱਤਾ ਜੀ।
ਹਾਂ। ਹਾਂ।
ਉੱਥੇ ਵੀ ਮੇਰਾ ਸਾ- ਆਪਣੇ ਤਕਰੀਬਨ ਸੱਤ ਲੱਖ ਰੁਪਈਆ ਲਵਾ- ਲਵਾਇਆ ਉਹਨੇ, ਉਹਦਾ ਲਾਇਸੈਂਸ ਬਣਾਇਆ, ਉਹਨੂੰ ਇੱਥੋਂ ਸੱਦਿਆ, ਉੱਥੇ ਵੀ ਮਤਲਬ ਮੈਂ ਆਪਣੀ ਕੰਪਨੀ ਦੇ ਵਿੱਚ ਉਹਨੂੰ ਰੱਖਿਆ।
ਹੂੰ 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 ਤੇ ਚਾਕੂ ਦਾ ਕੀ ਮਾਮਲਾ? ਕਹਿੰਦਾ ਮੇਰੇ ਚਾਕੂ ਮਾਰ ਦਿੱਤਾ ਕਹਿੰਦਾ ਡੈਡੀ ਮੇਰੇ ਨੇ।
ਚਾਕੂ ਬਹਿਸ ਵਸਾਈਆ ਕਰਦਾ ਸੀਗਾ ਤਾਂ ਉਹ ਮੇਰੇ ਲੱਗਾ ਹੀ ਮਾਰਨ, ਉਹ ਫੜਫੜਾਈਏ ਲੱਗਾ, ਉਦਾਂ ਨਹੀਂ ਮੈਂ ਮਾਰਿਆ। ਕੋਈ ਬਾਪ ਆਪਣੇ ਪਿਓ- ਪੁੱਤ ਨੂੰ ਥੋੜ੍ਹਾ ਮਾਰਦਾ।
ਹੂੰ
ਤੇ ਉਹ ਪੈਸੇ ਉਹ ਆਪਣੇ ਮੰਗਦਾ ਸੀ ਕਿ ਤੁਹਾਡੇ ਕੋਲੋਂ ਮੰਗਦਾ?
ਆਪਣੇ ਨਹੀਂ, ਉਹ ਮੇਰੇ ਕੋਲੋਂ ਮੰਗਦਾ। ਆਪਣੇ ਉਹਦੇ ਕੋਲ ਤਾਂ ਇੱਕ ਕੌਡੀ ਵੀ ਹੈ ਨਹੀਂ।
ਉਹ ਕਹਿੰਦਾ ਮੈਂ ਬਾਹਰੋਂ ਭੇਜੇ ਸੀ ਪੰਜ ਲੱਖ, ਮੈਂ ਦਿੱਤੇ ਹੋਏ ਸੀ, ਇਹਨਾਂ ਨੇ ਸਾਂਭੇ ਨਹੀਂ, ਇਹਨਾਂ ਨੇ ਕਿਸੇ ਨੂੰ।
ਪਹਿਲਾਂ ਇਹ ਪਹਿਲਾਂ ਭਾਜੀ ਤੁਸੀਂ ਇਹ ਦੇਖ ਲਓ ਜੇ ਉਹਨੇ ਭੇਜੇ ਕਿਹਨੂੰ। ਕਿ ਅੱਛਾ, ਮੇਰਾ ਅਕਾਊਂਟ ਚੈੱਕ ਕਰਾ ਲਓ,
ਕਹਿੰਦਾ ਮੈਂ ਆਪਣੇ ਪਿਓ ਨੂੰ ਭੇਜੇ ਸੀਗੇ।
ਹੂੰ
ਅਗਰ ਉਹਦੇ ਨਾਂ ਦਾ ਮੈਨੂੰ ਇੱਕ ਵੀ ਪੈਸਾ ਆਇਆ ਹੋਵੇ, ਮੈਂ ਪੰਜ ਲੱਖ ਦਾ ਭਾਜੀ ਦਸ ਲੱਖ ਦੇਣ ਨੂੰ ਤਿਆਰ ਆ।
ਕਹਿੰਦਾ ਇੱਦੇ ਲੋਕਾਂ ਮੁੰਡੇ ਦਾ ਕਹਿਣਾ ਹੈ ਕਿ ਇੱਦੇ ਲੋਕਾਂ ਨੂੰ ਵਿਆਜ ਤੇ ਚਾੜ ਤੇ ਬਾਹਰ ਵੰਡ ਤੇ ਕਿਤੇ ਪੈਸੇ।
ਉਹ ਤਾਂ ਮੈਂ ਆਪਣੇ ਦ- ਉਹ ਤਾਂ ਮੇ- ਮੇਰੇ ਆਪਣੇ ਪੈਸੇ, ਸਾਨੂੰ ਸਾਨੂੰ ਕੰਪਨੀ ਨੇ ਅਹ, ਹਿਸਾਬ ਕਿਤਾਬ ਦਿੱਤਾ ਹੀ ਸਾਰਾ।
ਜਦੋਂ ਜਦੋਂ ਬਾਹਰ ਭੇਜਿਆ, ਤੁਸੀਂ ਪੈਸੇ ਲਾ ਕੇ ਭੇਜਿਆ ਜੀ ਇਹਨੂੰ?
ਪੈਸੇ ਮੈਂ ਲਾਏ, ਉੱਥੇ ਵੀ ਸਾਰਾ ਖਰਚਾ ਮੇਰਾ ਹੀ ਹੋਇਆ।
ਕਿੰਨੇ ਪੈਸੇ ਲਾਏ ਤੁਸੀਂ ਬਾਹਰ ਭੇਜਣ ਲੱਗਿਆ?
ਮੈਂ ਜਿਸ ਟਾਈਮ ਉਹਨੂੰ ਸੱਦਿਆ ਉਸ ਟਾਈਮ ਢਾਈ ਲੱਖ ਰੁਪਈਆ ਮੇਰਾ ਉੱਥੇ ਲੱਗ ਗਿਆ।
ਹੂੰ
ਆਪਣੇ ਉਹਨੂੰ ਮੈਂ ਸੱਦਿਆ ਸੀ ਆਜ਼ਾਦ ਵੀਜ਼ੇ 'ਚ, ਆਜ਼ਾਦ ਵੀਜ਼ੇ 'ਚ ਪੈਸੇ ਜ਼ਿਆਦਾ ਲੱਗਦੇ ਆ।
ਹੂੰ ਤੇ ਹੁਣ ਪੰਜ ਲੱਖ ਕਿਉਂ ਮੰਗੀ ਜਾਂਦਾ ਫਿਰ ਉਹ?
ਉਹ ਬ- ਬਾਹਰ ਜਾਣ ਵਾਸਤੇ, ਉਹ ਉਹਦਾ ਤਾਂ ਮੇਰੇ ਕੋਲ ਇੱਕ ਪੈਸਾ ਵੀ ਨਹੀਂ।
ਕੀ ਕੰਮ ਕਰਦਾ ਬਾਹਰ ਇਹ?
ਬਾਹਰ ਉਹਦਾ ਲਾਇਸੈਂਸ ਬਣਾਇਆ ਸੀਗਾ।
ਡਰਾਈਵਰ ਦਾ?
ਹਾਂਜੀ, ਤਾਂ ਉਹ ਆਪਣੇ ਦੋ ਕੁ ਮਹੀਨੇ ਉਹਨੇ ਗੱਡੀ ਚਲਾਈ ਉੱਥੇ, ਤਾਂ ਉੱਥੋਂ ਵੀ ਉਹ ਆ ਗਿਆ ਜੀ।
ਹੂੰ ਕਦੋਂ ਦਾ ਆਇਆ ਬਾਹਰੋਂ ਇਹ?
ਉਹ ਇਹਨੂੰ ਹੋ ਗਿਆ ਸਾਲ ਤਕਰੀਬਨ, ਸਾਲ ਵੀ ਸਾਡਾ।
ਮੁੰਡਾ ਕੋਈ ਨਹੀਂ।
ਅ, ਅੱਛਾ, ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ, ਹੁਣ ਆਪਣੀ ਇਹ ਨਿਊਜ਼ 'ਚ ਗੱਲ ਆ ਗਈ, ਤੁਹਾਨੂੰ ਮੇਰੇ ਘਰ ਚਲੋ, ਤੁਹਾਨੂੰ ਮੈਂ ਦਿਖਾਉਣਾ।
ਹੂੰ
ਐਲ ਸੀ ਡੀ ਪੈਂਤੀ ਹਜ਼ਾਰ ਦੀ ਮੈਂ ਲਿਆਂਦੀ ਖੜੇ ਪੈਰ, ਉਹ ਤੋੜੀ।
ਹੂੰ
ਫਰਿੱਜ ਅੰਦਰ ਫਰਿੱਜ ਅੰਦਰ ਪਈ ਆ ਰਸੋਈ ਦੇ ਵਿੱਚ, ਉਹ ਸਾਰੇ ਅੰਦਰੋਂ ਖਾਨੇ ਤੋੜੇ ਉਹ।
ਇਹ ਮੁੰਡਾ ਨੁਕਸਾਨ ਕਾਹਦੇ ਕਰਦਾ? ਕੋਈ ਨਸ਼ਾ ਵਗੈਰਾ ਕਰਦਾ ਇਹ?
ਨਸ਼ੇ ਦਾ ਚਲੋ ਆਪਣੇ ਜਿੱਦਾਂ ਮਤਲਬ ਕਹਿੰਦੇ ਆ ਵੀ ਜਿੱਦਾਂ ਇੱਕ ਇੱਕ ਮੁੰਡਾ ਇੱਕ ਪਿਓ, ਇੱਕ ਮੁੰਡਾ ਪਿਓ ਦੇ ਬਰਾਬਰ, ਉਹ ਆ ਹਿਸਾਬ।
ਹੂੰ।
ਤੇ ਅ, ਅੱਜ ਹੀ ਕਰਕੇ ਗਿਆ ਤੋੜ ਭੰਨ ਕਰਦੀ?
ਹਾਂਜੀ ਜੀ, ਨਹੀਂ ਨਹੀਂ, ਘਰ ਘਰ ਪਹਿਲਾਂ ਦੀ ਕੀਤੀ ਆ,
ਇਹ ਪਹਿਲਾਂ ਪਹਿਲਾਂ ਵੀ ਲੜਦਾ ਰਿਹਾ ਇਹ?
ਤੇ ਤੁ-
ਪਹਿਲਾਂ ਵੀ ਬੜਿਆ ਲੜਿਆ।
ਤੁਸੀਂ ਕੰਪਲੇਂਟ ਨਹੀਂ ਦਿੱਤੀ ਥਾਣੇ ਕੋਈ ਇਹਦੇ ਖਿਲਾਫ?
ਕੰਪਲੇਂਟ ਭਾਜੀ ਆਪਣਾ ਆਪਣਾ ਮੁੰਡਾ, ਅਸੀਂ ਤਾਂ ਇਸ ਕਰਕੇ ਨਹੀਂ ਮਤਲਬ।
ਨਹੀਂ, ਪਰ ਮੁੰਡੇ ਨੇ ਤਾਂ ਲਾਜ ਨਹੀਂ ਰੱਖੀ ਤੁਹਾਡੀ ਕੋਈ, ਉਹ ਕਹਿੰਦਾ ਮੇਰੇ ਚਾਕੂ ਮਾਰੇ ਮੇਰੇ ਪਿਓ ਨੇ।
ਉਹ ਉਹ ਸਿਰਫ ਮੈਂ ਮਾਰਿਆ ਨਹੀਂ, ਉਹ ਸਿਰਫ ਬਹਿ- ਬਹਿਸ ਵਸਾਈ ਦੇ ਵਿੱਚ ਫੜੋ ਫੜੀ ਦੇ ਵਿੱਚ ਆ ਮਤਲਬ ਨਾ ਲੱਗਾ ਉਹਦੇ।
ਕਿਉਂਕਿ ਜਦੋਂ ਮੁੰਡੇ ਦੇ ਹਾਲਾਤ ਦੇਖੇ, ਕਾਫੀ ਡੂੰਘੇ ਟੱਕ ਲੱਗੇ ਹੋਏ ਸੀਗੇ ਉਹਦੇ। ਉਹ ਕਹਿੰਦੇ ਮੇਰੇ ਪਿਓ ਨੇ ਮੇਰੇ ਮਾਰਿਆ, ਮੈਂ ਆਪਣੇ ਪਿਓ ਤੇ ਕਾਰਵਾਈ ਕਰਾਉਣੀ ਆ ਕਿ ਮੇਰੇ ਪੈਸੇ ਨਹੀਂ ਦਿੰਦਾ, ਪੈਸੇ ਸਾਰੇ ਇਹਨੇ ਵੰਡ ਦਿੱਤੇ ਲੋਕਾਂ ਨੂੰ।
ਅੱਛਾ, ਪੈਸੇ ਭਾਜੀ ਸ਼ੋਅ ਕਰਾ ਦੇਵੇ ਹੋਵੇ ਉਹਨੇ ਜਿਹੜੇ ਮੈਨੂੰ ਭੇਜੇ, ਉਹ ਮੈਨੂੰ ਸ਼ੋਅ ਕਰਾਵੇ ਵੀ ਆਹ ਮੈਂ ਆਪਣੇ ਡੈਡੀ ਦੇ ਨਾਂ ਤੇ ਭੇਜਿਆ ਪੈਸਾ।
ਠੀਕ ਹੈ।
ਤੇ ਜਿਹੜੀ ਹੁਣ ਤੋੜ ਭੰਨ ਕਰਕੇ ਗਿਆ, ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ ਮੌਕੇ ਤੇ?
ਮੈਂ ਕੰਪਲੇਂਟ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਸੀਗਾ ਜੀ, ਉਹਨਾਂ ਨੇ ਬੋਲਿਆ ਵੀ ਚਲੋ ਤੁਸੀਂ ਏਦਾਂ ਕਰੋ ਵੀ ਤੁਹਾਡਾ ਬੇਬਸ ਦਾ ਮਾਮਲਾ ਵੀ ਤੁਸੀਂ ਪਹਿਲਾਂ ਉਹ ਸਰਪੰਚ ਨਾਲ ਗੱਲ ਕਰ ਲਓ, ਕੋਈ ਗੱਲ ਨਹੀਂ।
ਹੂੰ।
ਕੀ ਕਹਿੰਦੇ ਤੁਹਾਡੀ ਸਰਪੰਚ ਸਾਹਿਬ, ਹੋਈ ਗੱਲਬਾਤ ਉਹਨਾਂ ਨਾਲ?
ਸਰਪੰਚ ਨਾਲ ਮੈਂ ਨਾ ਉਹ ਗੱਲਬਾਤ ਹੋਈ ਨਹੀਂ, ਮੈਂ ਹੁਣ ਉਹਨਾਂ ਦੇ ਘਰੇ ਜਾਣਾ ਸੀ ਜਦ ਤੇ ਫਿਰ ਤੁਹਾਡਾ ਫੋਨ ਆ ਗਿਆ ਤਾਂ ਮੈਂ ਇੱਧਰ ਨੂੰ ਆ ਗਿਆ ਮੈਂ।
ਹੂੰ ਠੀਕ।
ਹਾਂਜੀ,
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਜਿਹੜੀ ਆ ਮੁੰਡਾ ਮਾ?
ਮੈਂ ਤਾਂ ਇਹੀ ਮੰਗ ਕਰਦਾ ਵੀ ਇਹ ਆਪਣੇ ਚਲੋ ਠੀਕ ਹੈ ਮੁੰਡਾ ਤਾਂ ਆਪਣਾ ਹੀ ਆ ਤਾਂ, ਪਰ ਆਪਣਾ ਕੋਈ ਹਿਸਾਬ ਕਿਤਾਬ ਨਾ ਰਹੇ। ਜਿੱਦਾਂ ਪੈਸੇ ਤਾਂ ਅਸੀਂ ਲਾਉਣੇ ਆ ਭਾਜੀ, ਪੈਸੇ ਬਗਾਨੇ ਬੰਦੇ ਨੇ ਨਹੀਂ ਲਾਉਣੇ, ਕਿਸੇ ਨੇ ਨਹੀਂ ਲਾਉਣੇ ਪੈਸੇ ਉਹਦੀ ਅ, ਸਾਡੀ ਜਗ੍ਹਾ।
ਹੂੰ।
ਅ, ਮੈਂ ਤਾਂ ਉਹਨੂੰ ਬੋਲਿਆ ਸੀਗਾ ਵੀ ਪੈਸੇ ਤੈਨੂੰ ਦੇ ਦੇਣੇ, ਕੋਈ ਗੱਲ ਨਹੀਂ, ਵੀ ਆਪਣਾ ਪੈਸੇ ਭਾਜੀ ਦਸ ਲੱਖ ਰੁਪਈਆ ਕੋਈ ਠੀਕਰੀਆਂ ਤਾਂ ਹੈ ਹੀ ਨਹੀਂ ਵੀ ਜਿਹੜੇ ਇਕੱਠੇ ਕਰਕੇ ਆਪਾਂ ਦੇ ਦੇਣੇ।
ਠੀਕ ਆ ਜੀ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ? ਇੱਕ ਪੇਸ਼ੈਂਟ ਆਇਆ ਤੁਹਾਡੇ ਕੋਲ?
एक पेशेंट आया है रमनदीप नाम से, खलवाड़ा पिंड है उनका। वहाँ पे जो अभी आए हैं तो उनके काफ़ी दर्द हो रहा था और तीन जगह उनके लगी हुई है। जो उनके मार्क हैं वो ऐसे लग रहा है कि तो कोई चाकू वगैरह से उन पे वार किया गया है। तो अभी उनके टांके वगैरह लगा दिए हैं, पेशेंट अभी स्टेबल है। तो आगे अभी देखते हैं क्या करना है।
ਤੇ ਪੁਲਿਸ ਨੂੰ ਸਰ ਜਾਣਕਾਰੀ ਭੇਜਤੀ?
हाँ, पुलिस ने जानकारी कर दी है और आगे देखते हैं क्या करना है।
ਠੀਕ ਹੈ ਸਰ।